ਅੱਜ ਦੀ ਕ੍ਰਾਈਮ ਸਟੋਰੀ ਤੇ ਸੱਚੀ ਘਟਨਾ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜਿਹੜੀ ਅੱਜ ਦੀ ਕ੍ਰਾਈਮ ਸਟੋਰੀ ਹੈ, ਉਹ ਕਪੂਰਥਲਾ ਦੇ ਇੱਕ ਪਿੰਡ ਦੀ ਹੈ, ਜਿੱਥੇ ਇੱਕ ਨੌਜਵਾਨ ਮੁੰਡਾ ਗਰੀਬ ਘਰ ਤੋਂ ਹੁੰਦਾ ਤੇ ਉਸਦੇ ਦੋ ਬੱਚੇ ਹੁੰਦੇ ਹੈ, ਇੱਕ ਪਤਨੀ ਹੁੰਦੀ ਹੈ ਤੇ ਉਹ ਘੱਟ ਪੜ੍ਹਿਆ ਲਿਖਿਆ ਹੁੰਦਾ, ਸਿਰਫ 4-5 ਕਲਾਸਾਂ ਪੜ੍ਹਿਆ ਲਿਖਿਆ ਹੁੰਦਾ ਤੇ ਜਿਸ ਕਰਕੇ ਉਹ ਹੁਣ 40 ਸਾਲ ਦੀ ਉਮਰ ਦੇ ਵਿੱਚ ਹੋਰ ਕੋਈ ਨੌਕਰੀ ਨਾ ਮਿਲਣ ਦੀ ਵਜ੍ਹਾ ਕਰਕੇ ਦਿਹਾੜੀ ਕਰਦਾ ਤੇ ਆਪਣਾ ਕਾਰੋਬਾਰ ਚਲਾਉਂਦਾ। ਪਰ ਜਦੋਂ ਉਹ ਇੱਕ ਦਿਨ ਦਿਹਾੜੀ ਕਰਕੇ ਆਪਣੇ ਘਰ ਨੂੰ ਵਾਪਸ ਜਾ ਰਿਹਾ ਹੁੰਦਾ ਹੈ, ਛੇ ਕੁੜੀਆਂ ਇੱਕ ਫੋਰਚੂਨਰ ਗੱਡੀ ਦੇ ਵਿੱਚ, ਮਤਲਬ ਨਸ਼ੇ ਦੇ ਵਿੱਚ ਹੁੰਦੀਆਂ, ਜਿਨ੍ਹਾਂ ਨੇ ਨਸ਼ਾ ਕੀਤਾ ਹੁੰਦਾ, ਮਤਲਬ ਉਹ ਲੋਕਾਂ ਦੇ ਨਾਲ ਗਲਤ ਕੰਮ ਕਰਦੀਆਂ ਹੁੰਦੀਆਂ। ਤੇ ਇਹ ਗੱਲ ਹੈਰਾਨ ਕਰ ਦਵੇਗੀ ਕਿ ਤੇ ਉਹਨਾਂ ਕੁੜੀਆਂ ਨੇ ਉਸ ਨੌਜਵਾਨ ਮੁੰਡੇ ਨੂੰ, ਜਿਸ ਦੀ ਉਮਰ 40 ਸਾਲ ਦੀ ਹੁੰਦੀ ਹੈ, ਜੋ ਦਿਹਾੜੀ ਕਰਕੇ ਘਰ ਦੇ ਲਈ ਪਰਤ ਰਿਹਾ ਹੁੰਦਾ ਹੈ, ਉਸ ਦੇ ਕੋਲ ਗੱਡੀ ਰੋਕ ਕੇ ਉਸ ਨੂੰ ਇੱਕ ਛੋਟੀ ਜਿਹੀ ਸਲਿੱਪ ਦੇ ਕੇ ਉਸ ਨੂੰ ਕਿਹਾ ਕਿ ਇਹ ਐਡਰੈਸ ਤੁਸੀਂ ਦੱਸ ਸਕਦੇ ਹੋ? ਉਹ ਕਹਿੰਦਾ, ਭਾਈ ਕੁੜੀਓ, ਮੈਨੂੰ ਇਸ ਐਡਰੈਸ ਬਾਰੇ ਨਹੀਂ ਪਤਾ ਕਿਉਂਕਿ ਮੈਨੂੰ ਪੜ੍ਹਨਾ ਨਹੀਂ ਆਉਂਦਾ। ਤੁਸੀਂ ਮੈਨੂੰ ਇੱਦਾਂ ਬੋਲ ਕੇ ਦੱਸ ਦਵੋ, ਮੈਂ ਤੁਹਾਨੂੰ ਦੱਸ ਦਵਾਂਗਾ ਕਿ ਇਹ ਪਤਾ ਕਿੱਥੇ ਹੈ। ਤਾਂ ਉਹ ਕੁੜੀਆਂ ਕਹਿੰਦੀਆਂ ਹਨ ਕਿ ਤੁਸੀਂ ਇੱਦਾਂ ਕਰੋ, ਤੁਸੀਂ ਸਾਡੇ ਨਾਲ ਬੈਠ ਜਾਓ, ਅਸੀਂ ਤੁਹਾਨੂੰ ਉੱਥੋਂ ਆਟੋ ਕਰਕੇ ਦੇ ਦੇਵਾਂਗੇ ਤੇ ਤੁਸੀਂ ਸਾਨੂੰ ਸਹੀ ਟਿਕਾਣੇ ਤੇ ਛੱਡ ਦੇਣਾ। ਤੇ ਉਹ ਚਲੋ ਕੁੜੀਆਂ ਨੂੰ ਦੇਖ ਕੇ ਸੋਚਦਾ ਹੈ ਕਿ ਚਲੋ ਕਿੱਥੇ ਭਟਕਦੀਆਂ ਫਿਰਨਗੀਆਂ, ਕਿ ਮੈਂ ਇਹਨਾਂ ਨੂੰ ਇਹਨਾਂ ਦੇ ਨਾਲ ਬੈਠ ਕੇ ਗੱਡੀ ਦੇ ਵਿੱਚ ਰਸਤਾ ਦੱਸ ਦਿੰਦਾ ਹਾਂ ਕਿ ਇਹ ਕਹਿ ਰਹੀਆਂ ਹਨ ਵੀ ਤੈਨੂੰ ਉੱਥੋਂ ਆਟੋ ਕਰਕੇ ਦੇ ਦਾਂਗੀਆਂ ਕਿ ਤੂੰ ਆਪਣੇ ਘਰ ਦੇ ਵਿੱਚ ਪਹੁੰਚ ਜਾਵੇਗਾ, ਕਿ ਤੂੰ ਵੀ ਆਪਣੇ ਘਰ ਦੇ ਵਿੱਚ ਸਹੀ ਸਲਾਮਤ ਪਹੁੰਚ ਜਾਵੇਗਾ। ਉਹਨਾਂ ਦੀ ਗੱਲ ਮੰਨ ਕੇ ਉਹ ਗੱਡੀ ਦੇ ਵਿੱਚ ਬੈਠ ਜਾਂਦਾ ਹੈ। ਉਸ ਤੋਂ ਬਾਅਦ ਉਹ ਉਸ 40 ਸਾਲ ਦੇ ਨੌਜਵਾਨ ਨੂੰ, ਦਿਹਾੜੀਦਾਰ ਨੂੰ ਗੱਡੀ ਦੇ ਅੱਗੇ ਬਿਠਾ ਲੈਂਦੀਆਂ ਹਨ ਤੇ ਪਿੱਛੋਂ ਇੱਕ ਲੜਕੀ ਉਸ ਦੇ ਮੂੰਹ ਤੇ ਸਪਰੇਅ ਮਾਰਦੀ ਹੈ, ਜਿਸ ਦੇ ਕਾਰਨ ਉਹ ਬੇਹੋਸ਼ੀ ਦੀ ਹਾਲਤ ਵਿੱਚ ਹੋ ਜਾਂਦਾ ਹੈ। ਤੇ ਉਸ ਤੋਂ ਬਾਅਦ ਉਹ ਉਸ ਨੂੰ ਇੱਕ ਵੱਡੇ ਬੰਗਲੇ ਦੇ ਵਿੱਚ ਲੈ ਜਾਂਦੀਆਂ ਹਨ, ਜਿੱਥੇ ਉਹ ਇਕੱਠੀਆਂ ਰਹਿੰਦੀਆਂ ਹਨ, ਜਿੱਥੇ ਉਹ ਹਮੇਸ਼ਾ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੀਆਂ ਹਨ। ਤੇ ਉੱਥੇ ਲਿਜਾ ਕੇ ਉਸਦੇ ਹੱਥ ਪੈਰ ਬੰਨ੍ਹ ਦਿੰਦੀਆਂ ਹਨ ਤੇ ਜਦੋਂ ਉਸਨੂੰ ਹੋਸ਼ ਆਉਂਦਾ ਹੈ, ਉਹ ਮੁੰਡਾ ਚੀਕਦਾ ਹੈ ਤੇ ਜਦੋਂ ਚੀਕਦਾ ਹੈ ਤਾਂ ਉਸਦੀ ਗਰਦਨ ਦੇ ਉੱਤੇ ਗੰਨ ਰੱਖ ਦਿੱਤੀ ਜਾਂਦੀ ਹੈ ਤੇ ਉਹ ਕਹਿੰਦੀਆਂ ਹਨ, ਜੇਕਰ ਤੂੰ ਜ਼ਿਆਦਾ ਸ਼ੋਰ ਮਚਾਇਆ ਤਾਂ ਤੈਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇਗਾ। ਹੁਣ ਡਰਦੇ ਮਾਰੇ ਉਹ ਚੁੱਪ ਹੋ ਜਾਂਦਾ ਹੈ ਤੇ ਉਸਨੂੰ ਕਿਹਾ ਜਾਂਦਾ ਹੈ, ਲੜਕੇ ਨੂੰ ਇੱਕ ਲੜਕੀ ਦੇ ਵੱਲੋਂ 6 ਗੋਲੀਆਂ, ਤਾਕਤ ਦੀਆਂ ਗੋਲੀਆਂ ਦਿੱਤੀਆਂ ਜਾਂਦੀਆਂ ਹਨ। ਉਹ ਗੋਲੀਆਂ ਖਾਣ ਦੇ ਲਈ ਮਜਬੂਰ ਕੀਤਾ ਜਾਂਦਾ ਹੈ। ਉਹ ਕਹਿੰਦਾ ਹੈ, ਮੈਂ ਇਹ ਗੋਲੀਆਂ ਨਹੀਂ ਖਾਵਾਂਗਾ ਕਿ ਹੋ ਸਕਦਾ ਹੈ ਇਹਨਾਂ ਨੂੰ ਖਾਣ ਦੇ ਨਾਲ ਮੇਰੀ ਮੌਤ ਹੋ ਜਾਵੇ। ਪਰ ਉਹ ਕਹਿੰਦੀਆਂ ਹਨ ਕਿ ਜੇਕਰ ਤੂੰ ਨਹੀਂ ਖਾਈਆਂ ਤਾਂ ਅਸੀਂ ਤੈਨੂੰ ਗੋਲੀ ਨਾਲ ਮਾਰ ਦਿਆਂਗੇ। ਤੇ ਉਹ ਇਸ ਗੱਲ ਦਾ ਭਰੋਸਾ ਵੀ ਦਿਵਾਉਂਦੀਆਂ 6 ਦੀਆਂ 6 ਲੜਕੀਆਂ ਕਿ ਇਹ ਤਾਕਤ ਦੀ ਦਵਾਈ ਹੈ, ਇਹ ਕੋਈ ਮਰਨ ਦੀ ਦਵਾਈ ਨਹੀਂ। ਉਸ ਤੋਂ ਬਾਅਦ ਉਸਦੇ ਹੱਥ ਪੈਰ ਖੋਲ੍ਹ ਦਿੱਤੇ ਜਾਂਦੇ ਹਨ ਤੇ ਉਹ ਦਵਾਈ ਖਾਣ ਦੇ ਲਈ ਮਜਬੂਰ ਕੀਤਾ ਜਾਂਦਾ ਹੈ। ਉਹ ਦਵਾਈ ਖਾ ਲੈਂਦਾ ਹੈ ਤੇ ਫਿਰ ਉਸਨੂੰ ਕਿਹਾ ਜਾਂਦਾ ਹੈ ਕਿ ਤੂੰ ਆਪਣੇ ਕੱਪੜੇ ਲੀੜੇ ਬਦਲ ਸਕਦਾ ਹੈ, ਉੱਥੇ ਬਾਥਰੂਮ ਹੈ, ਨਹਾ ਧੋ ਕੇ ਜਲਦੀ ਇਸੀ ਬੈੱਡਰੂਮ 'ਚ ਆਉਣਾ ਹੈ। ਤੇ ਉਸੇ ਕਮਰੇ ਦੇ ਵਿੱਚ ਬਾਥਰੂਮ ਬਣਿਆ ਹੁੰਦਾ ਹੈ। ਉਹ ਨਹਾ ਧੋ ਕੇ ਡਰਦੇ ਮਾਰੇ ਉਸੇ ਬੈੱਡਰੂਮ ਦੇ ਵਿੱਚ ਆ ਜਾਂਦਾ ਹੈ, ਕਿਉਂਕਿ ਡੰਡੇ ਦੇ ਅੱਗੇ ਭੂਤ ਨੱਚਦਾ ਹੈ। ਉਹੀ ਕੁਝ ਉਸਦੇ ਨਾਲ ਹੋਇਆ ਸੀ। ਤੇ ਜਦੋਂ ਉਹ ਨਹਾ ਧੋ ਕੇ ਆਉਂਦਾ ਹੈ ਤਾਂ ਉਸਨੂੰ ਇੱਕ ਕੱਪ ਚਾਹ ਦਾ ਤੇਜ਼ ਮਿੱਠਾ ਪਾ ਕੇ ਦਿੱਤਾ ਜਾਂਦਾ ਹੈ, ਜਿਸ ਦੇ ਕਾਰਨ ਉਸਦਾ ਮਤਲਬ ਸਰੀਰ ਦਾ ਨਸ਼ਾ ਹੋਰ ਜ਼ਿਆਦਾ ਵੱਧ ਜਾਂਦਾ ਹੈ, ਜੋ ਗੋਲੀਆਂ ਉਸਨੇ ਖਾਧੀਆਂ ਹੁੰਦੀਆਂ ਹਨ, ਤੇ ਮਤਲਬ ਉਸਦਾ ਇੰਜਣ ਪੂਰੀ ਤਰ੍ਹਾਂ ਫਿੱਟ ਹੋ ਜਾਂਦਾ ਹੈ। ਜਿਸ ਤੋਂ ਬਾਅਦ ਉਹ ਲੜਕੀਆਂ ਉਸਦੇ ਫਿਰ ਤੋਂ ਹੱਥ ਪੈਰ ਬੰਨ੍ਹ ਦਿੰਦੀਆਂ ਹਨ, ਗੰਨ ਨੂੰ ਸਿਰ ਦੇ ਉੱਤੇ ਰੱਖ ਕੇ ਹੱਥ ਪੈਰ ਬੰਨ੍ਹ ਦਿੰਦੀਆਂ ਹਨ ਤੇ ਉਸਦੇ ਸਾਰੇ ਕੱਪੜਿਆਂ ਨੂੰ ਉਤਾਰ ਦਿੱਤਾ ਜਾਂਦਾ ਹੈ। ਤੇ ਵਾਰੋ ਵਾਰੀ ਉਹ ਸਾਰੇ ਜਿਹੜੀ ਲੜਕੀਆਂ ਹੁੰਦੀਆਂ ਆਪਣੇ ਕੱਪੜੇ ਉਤਾਰਨੇ ਸ਼ੁਰੂ ਕਰ ਦਿੰਦੀਆਂ ਤੇ ਇੱਕ ਇੱਕ ਘੰਟਾ ਉਹ ਹਰ ਲੜਕੀ ਉਸਦੇ ਨਾਲ ਆਪਣੀ ਮਨ ਮਰਜ਼ੀ ਦੇ ਨਾਲ ਆਪਣੇ ਮਤਲਬ ਸਟੈਪਾਂ ਦੇ ਵਿੱਚ ਉਸਦੇ ਨਾਲ ਆਪਣੀ ਹਵਸ ਪੂਰੀ ਕਰਦੀਆਂ। ਮਤਲਬ ਰਾਤ ਨੂੰ ਉਹ 10 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ ਇੱਕ ਇੱਕ ਘੰਟਾ ਆਪਣੀ ਹਵਸ ਪੂਰੀ ਕਰਕੇ ਉਸਨੂੰ ਫਿਰ ਤੋਂ ਬੇਹੋਸ਼ ਕਰ ਦਿੰਦੀਆਂ ਤੇ ਉਸੇ ਥਾਂ 'ਤੇ ਛੱਡ ਕੇ ਸੁੱਟ ਦਿੰਦੀਆਂ। ਜਦੋਂ ਉਹ ਹੁਣ ਉਸਨੂੰ ਹੋਸ਼ ਆਉਂਦਾ ਤਾਂ ਉਹ ਦੇਖਦਾ ਕਿ ਮੇਰੇ ਨਾਲ ਅਜਿਹਾ ਕੀ ਕੁਝ ਹੋ ਗਿਆ। ਉਸਨੂੰ ਆਪਣਾ ਸਾਰਾ ਸਰੀਰ ਇੰਜਣ ਥੱਕਿਆ ਟੁੱਟਿਆ ਨਜ਼ਰ ਆਉਂਦਾ ਤੇ ਉਹ ਪੁਲਿਸ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰਦਾ। ਜਦੋਂ ਥਾਣੇ ਦੇ ਕੋਲ ਪਹੁੰਚਦਾ ਤੇ ਫਿਰ ਸੋਚਦਾ ਕਿ ਮੈਂ ਜੇਕਰ ਥਾਣੇ ਗਿਆ, ਹੋ ਸਕਦਾ ਹੈ ਮੈਂ ਗਰੀਬ ਘਰ ਚੋਂ ਹਾਂ, ਉਹ ਵੱਡੇ ਘਰ ਚੋਂ ਕੁੜੀਆਂ ਹਨ, ਕਿ ਮਾਮਲਾ ਮੇਰੇ ਉੱਤੇ ਹੀ ਉਲਟ ਨਾ ਪੈ ਜਾਵੇ, ਤਾਂ ਉਹ ਫੇਰ ਆਪਣੇ ਘਰ ਦੇ ਵੱਲ ਮੁੜ ਜਾਂਦਾ ਹੈ। ਜਦੋਂ ਘਰੇ ਪਹੁੰਚਦਾ ਹੈ, ਉਸਦੇ ਘਰ ਦੇ ਸਾਰੇ ਪਰੇਸ਼ਾਨ ਹੁੰਦੇ ਹਨ ਕਿ ਅੱਜ ਉਹਨਾਂ ਦਾ ਲੜਕਾ ਘਰ ਦੇ ਵਿੱਚ ਨਹੀਂ ਪਹੁੰਚਿਆ, ਪਰ ਉਸਨੂੰ ਦੇਖ ਕੇ ਸਾਰੇ ਖੁਸ਼ ਹੋ ਜਾਂਦੇ ਕਿਉਂਕਿ ਉਹ ਸਹੀ ਸਲਾਮਤ ਘਰੇ ਪਹੁੰਚਦਾ ਤੇ ਪਰ ਥੱਕਿਆ ਥੁੱਕਿਆ ਹੁੰਦਾ। ਤੇ ਜਦੋਂ ਉਸਨੂੰ ਪੁੱਛਿਆ ਜਾਂਦਾ ਕਿ ਕੀ ਗੱਲ ਹੋਈ, ਤਾਂ ਉਹ ਸਾਰੀ ਗੱਲ ਦੱਸਦਾ ਕਿ ਮੇਰੇ ਨਾਲ ਲੜਕੀਆਂ ਨੇ ਇੱਦਾਂ ਕੀਤਾ। ਉਸ ਤੋਂ ਬਾਅਦ ਪਰਿਵਾਰ ਪੁਲਿਸ ਦੇ ਵਿੱਚ ਰਿਪੋਰਟ ਲਿਖਾਉਂਦਾ ਤੇ ਉਸ ਤੋਂ ਬਾਅਦ ਪੁਲਿਸ ਵੀ ਜਾਂਚ ਸ਼ੁਰੂ ਕਰਦੀ ਹੈ ਤੇ ਪੁਲਿਸ ਕਹਿੰਦੀ ਕਿ ਤੂੰ ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਉਹ ਕਹਿੰਦਾ ਕਿ ਮੈਂ ਡਰਦੇ ਮਾਰੇ ਨਹੀਂ ਦੱਸਿਆ ਕਿ ਮੇਰੇ ਉੱਤੇ ਇਹ ਮਾਮਲਾ ਉਲਟ ਨਾ ਪੈ ਜਾਵੇ। ਤਾਂ ਪੁਲਿਸ ਜਦੋਂ ਛਾਣਬੀਣ ਕਰਦੀ ਹੈ, ਕੁਝ ਵੀ ਜ਼ਿਆਦਾ ਹੱਥ ਨਹੀਂ ਲੱਗਦਾ ਉਹਨਾਂ ਦੇ, ਨਾ ਹੀ ਕੁਝ ਪਤਾ ਲੱਗਦਾ ਪੁਲਿਸ ਨੂੰ, ਕਿਉਂਕਿ ਗਰੀਬ ਪਰਿਵਾਰ ਨੂੰ ਕੌਣ ਪੁੱਛਦਾ? ਕੋਈ ਤਕੜਾ ਬੰਦਾ ਹੁੰਦਾ ਤਾਂ ਸ਼ਾਇਦ ਉਹਨਾਂ ਲੜਕੀਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ। ਪਰ ਕਹਿਣ ਦਾ ਮਤਲਬ ਇਹ ਹੈ ਕਿ ਪਤਾ ਨਹੀਂ ਉਹਨਾਂ ਲੜਕੀਆਂ ਨੇ ਕਿੰਨਿਆਂ ਕੁ ਲੋਕਾਂ ਦੇ ਨਾਲ, ਮੁੰਡਿਆਂ ਦੇ ਨਾਲ ਇਹ ਕੁਝ ਕੀਤਾ ਹੋਣਾ ਤੇ ਉਹ ਕਰਨਗੀਆਂ। ਤੁਹਾਨੂੰ ਇਸ ਸਟੋਰੀ ਦੇ ਰਾਹੀਂ ਇਹ ਦੱਸਿਆ ਗਿਆ ਹੈ ਕਿ ਜੇਕਰ ਤੁਸੀਂ ਕਿਸੇ ਨੂੰ ਰਸਤਾ ਦੱਸਣਾ ਹੈ ਤਾਂ ਬਹੁਤ ਹੀ ਚੁਕੰਨੇ ਹੋ ਕੇ ਦੱਸਣਾ ਹੈ, ਨਹੀਂ ਤਾਂ ਕਿਸੇ ਅਣਜਾਣ ਬੰਦੇ ਨੂੰ ਮੂੰਹ ਲਾਉਣ ਦੀ ਲੋੜ ਨਹੀਂ, ਕਿਉਂਕਿ ਜਿਹੜਾ ਉਸ ਬੰਦੇ ਦੇ ਨਾਲ ਹੋਇਆ ਕਿਸੇ ਵੀ ਨਾਲ ਹੋ ਸਕਦਾ। ਇਸ ਲਈ ਸਾਨੂੰ ਇਸ ਕਹਾਣੀ ਤੋਂ ਇਹ ਸਿੱਖਿਆ ਲੈਣੀ ਚਾਹੀਦੀ ਹੈ ਕਿ ਸਾਨੂੰ ਹਮੇਸ਼ਾ ਬਾਹਰ ਸੁਚੇਤ ਹੋ ਕੇ ਰਹਿਣਾ ਚਾਹੀਦਾ ਹੈ, ਕਿਸੇ ਦੀ ਗੱਲਾਂ ਦੇ ਵਿੱਚ ਨਹੀਂ ਆਉਣਾ ਚਾਹੀਦਾ, ਕਿਉਂਕਿ ਇਹ ਕਲਯੁੱਗ ਹੈ। ਲੋਕ ਮਿੱਠਾ ਬੋਲ ਕੇ ਆਪਣਿਆਂ ਨੂੰ ਵੀ ਠੱਗ ਲੈਂਦੇ ਹਨ ਤੇ ਪਰਾਇਆਂ ਨੂੰ ਵੀ ਠੱਗ ਲੈਂਦੇ ਹਨ। ਤੇ ਦੋਸਤੋ, ਜੇਕਰ ਇਹ ਕ੍ਰਾਈਮ ਸਟੋਰੀ ਚੰਗੀ ਲੱਗੀ ਹੋਵੇ, ਸੱਚੀ ਘਟਨਾ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪ੍ਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ।